ਮੁੜਲਾਦਾ ਦੇ ਰਾਧਾ ਸਵਾਮੀ satsang ਘਰ ਦੇ ਚੌਂਕ ਵਿਖੇ SSP ਬਗੀਰਥ ਨਾਲ ਮੀਨਾ ਦੀ ਅਗਵਾਈ ਦੇ ਹੇਠ ਦੱਸਦੀ ਹੈ ਕਿ ਇੱਕ ਹਾਈ ਟੈਕ ਨਾਕੇ ਲਗਾ ਕੇ ਵਾਹਨਾਂ ਦੀ ਵੱਡੇ ਪੱਧਰ ਤੇ ਜੜੀ ਉਹ ਚੈਕਿੰਗ ਕੀਤੀ ਗਈ ਹੈ ਸਮੋਕੇ ਥਾਣਾ ਮੁਕੀ ਜਗਦੇਸ਼ ਸਿੰਘ ਦੇ ਵੱਲੋਂ ਪੁਲਿਸ ਨਫਰੀ ਦੇ ਨਾਲ ਚੌਂਕ ਤੇ ਵੱਖ-ਵੱਖ ਹਿੱਸਿਆਂ ਦੇ ਵਿੱਚ ਤਾਇਨਾਤ ਕਰਕੇ ਉੱਥੋਂ ਲੰਘਣ ਵਾਲੇ ਵਾਹਨਾਂ ਦੀ ਜਿੱਥੇ ਚੈਕਿੰਗ ਕੀਤੀ ਗਈ ਉਸ ਥੇ ਨਸ਼ੇ ਦੇ ਸਦਾਕਰਾਂ ਨੂੰ ਕਾਬੂ ਕਰਨ ਦੇ ਲਈ ਸ਼ੱਕੀ ਵਿਅਕਤੀਆਂ ਪਾਸੋਂ ਪੁੱਛਗਿੱਛ ਜੜੀ ਉਹ ਕੀਤੀ ਗਈ ਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਪਾਕਿਰਤ ਮੀਨਾ ਜੀ ਵੱਲੋਂ ਸਾਨੂੰ ਸਖਤ ਅਦਾਇਤਾ ਨੇ ਵੀ ਜਿਹੜਾ ਜੁਦ ਨਸ਼ਾ ਵਿਰੁੱਧ ਚੱਲ ਰਿਹਾ ਹੈ ਉਸ ਦੇ ਵਿੱਚ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ ਕਿਸੇ ਵੀ ਗੁੰਡਾ ਅਸਰ ਨੂੰ ਸਿਰਨੀ ਚੁੱਕ ਦਿੱਤਾ ਜਾਵੇਗਾ ਇਸ ਕਰਕੇ ਅੱਜ ਸਪੈਸ਼ਲੀ ਕੰਮ ਦੀ ਕੀਤੀ ਹੋਈ ਅਸੀਂ ਅਸੀਂ ਆਉਂਦੇ ਜਾਂਦੇ ਜਿਹੜੇ ਵੀ ਹਿੱਕਲੇ ਉਹਨਾਂ ਦੀ ਚੈੱਕ ਕਰ ਰਹੇ ਹਾਂ ਬੜੀ ਵਿਕੀ ਦੇ ਨਾਲ ਤਾਂ ਜੋ ਨਸ਼ਾ ਨੂੰ ਨਾ ਤਪਾਈ ਜਾ ਸਕੀ ਤੇ ਜਿਹੜੇ ਗੁੰਡਾ ਉਸ ਨੇ ਉਹਨਾਂ ਦੀਆਂ ਗੁੰਡਾਗਰਦੀਆਂ ਨੂੰ ਰੋਕੇ ਜਾ ਸਕੀ। ਉਹ ਸਰ ਹੁਲੜ ਬਾਜੀ ਕਰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੀਦਾ। ਜਿਹੜੇ ਮੇਰੇ ਇਲਾਕੇ ਦੇ ਵਿੱਚ ਹੁਲੜ ਬਾਜੀ ਕਰਨਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।